ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ। ਤਰੋ ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ। ਬੰਦੋ ਬਾਰ ਬਾਰ ਜਗਦੀਸ਼ਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕੰਕਾਰਾ ਸਤਿਗੁਰੂ ਤੇਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਵਿਨਾਸ਼ਨ ਸੋਏ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਦੋਵੇਂ ਹੱਥ ਜੋੜ ਕੇ ਬੁਲਾਈ ਹੋਈ ਫਤਿਹ ਪ੍ਰਵਾਨ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀ ਸੰਗਤ ਦੇ ਬਹੁਤ ਹੀ ਵੱਡੇ ਸੁਭਾਗ ਹਨ, ਜਿਨ੍ਹਾਂ ਵੱਡਿਆਂ ਸੁਭਾਗਾਂ ਦੇ ਸਦਕਾ ਆਪ ਜੀ ਨੂੰ ਇਸ ਸਮੇਂ ਗੁਰਦੁਆਰਾ ਸ਼ਹੀਦਾਂ ਪਾਤਸ਼ਾਹੀ ਛੇਵੀਂ ਦੇ ਵਿੱਚ ਜੁਗੋ ਜੁਗ ਅਟਲ ਚਵਰ ਛਤਰ ਸਿੰਘਾਸਣਾਂ ਦੇ ਮਾਲਿਕ, ਧਰਤੀ ਨੂੰ ਧੀਰਜ ਦੇਣਹਾਰ ਸਤਿਗੁਰ, ਵਾਲੀਏ ਕੁੱਲ ਆਲਮ ਸਾਂਝੀਵਾਲਤਾ ਦੇ ਪ੍ਰਤੀਕ, ਗੱਦੀ ਤੇ ਸੁਭਾਏਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਵਿੱਚ ਜੁੜ ਕਰਕੇ ਸਤ ਸੰਗ ਕਰਨ ਦਾ ਸੁਭਾਗ ਭਰਿਆ ਸਮਾਂ ਪ੍ਰਾਪਤ ਹੋਇਆ ਹੈ ਜੀ। ਬੜੇ ਹੀ ਆਪ ਸਾਰੀ ਸੰਗਤ ਦੇ ਵੱਡੇ ਸੁਭਾਗ ਹਨ। ਸਾਧ ਸੰਗਤ ਜੀ, ਇਹ ਜੋ ਸਥਾਨ ਹੈ ਗੁਰਦੁਆਰਾ ਸ਼ਹੀਦਾਂ ਪਾਤਸ਼ਾਹੀ ਛੇਵੀਂ ਦਾ, ਕੱਲ੍ਹ ਵੀ ਕਥਾ ਦੇ ਵਿੱਚ ਆਪ ਜੀ ਦੇ ਨਾਲ ਵਿਚਾਰਾਂ ਕੀਤੀਆਂ ਸੀ, ਅੱਜ ਫੇਰ ਵਿਚਾਰ ਕਰਦੇ ਹਾਂ ਕਿ ਜਦੋਂ ਛੇਵੇਂ ਪਾਤਸ਼ਾਹ ਸ੍ਰੀ ਕਰਤਾਰਪੁਰ ਸਾਹਿਬ ਦਾ ਉਹਨਾਂ ਨੇ ਜੰਗ ਕੀਤਾ, ਚਾਰ ਜੰਗਾਂ ਕੀਤੀਆਂ ਛੇਵੇਂ ਪਾਤਸ਼ਾਹ ਨੇ। ਚੌਥੀ ਤੇ ਅਖੀਰਲੀ ਜੰਗ ਛੇਵੇਂ ਪਾਤਸ਼ਾਹ ਦੀ ਪੈਂਦੇ ਖਾਂ ਦੇ ਨਾਲ ਹੋਈ। ਪੈਂਦੇ ਖਾਂ ਜੋ ਸੀ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦਾ ਆਪਣਾ ਹੀ ਪਾਲਿਆ ਹੋਇਆ ਸੀ। ਕੁਝ ਕਾਰਨ ਬਣੇ, ਗੁਰੂ ਮਹਾਰਾਜ ਜੀ ਦੇ ਉਲਟ ਹੋ ਗਿਆ। ਕਰਤਾਰਪੁਰ ਦਾ ਜੰਗ ਹੋਇਆ, ਗੁਰੂ ਮਹਾਰਾਜ ਜੀ ਨੇ ਪੈਂਦੇ ਖਾਂ ਨੂੰ ਆਖਿਆ, ਪੈਂਦੇ ਖਾਂ, ਅਸੀਂ ਤੈਨੂੰ ਪੁੱਤਾਂ ਵਾਂਗੂ ਪਾਲਿਆ, ਅਸੀਂ ਤੇਰੇ ਤੇ ਵਾਰ ਨਹੀਂ ਕਰਨਾ, ਤੂੰ ਵਾਰ ਕਰ ਲੈ। ਤੇ ਸਾਧ ਸੰਗਤ ਜੀ, ਪੈਂਦੇ ਖਾਂ ਨੇ ਵਾਰ ਕੀਤਾ, ਮਹਾਰਾਜ ਦੇ ਲੱਗਾ ਨਹੀਂ, ਮਹਾਰਾਜ ਨੇ ਬਚਾਅ ਕਰ ਲਿਆ। ਮਹਾਰਾਜ ਕਹਿੰਦੇ, ਇੱਕ ਹੋਰ ਵਾਰ ਕਰ ਲਾ। ਇੱਕ ਹੋਰ ਵਾਰ ਕੀਤਾ, ਉਹ ਵੀ ਬਚਾਅ ਹੋ ਗਿਆ। ਤੀਸਰੇ ਵਾਰ ਤੇ ਗੁਰੂ ਮਹਾਰਾਜ ਜੀ ਨੇ ਢਾਲ ਅੱਗੇ ਕੀਤੀ ਤੇ ਬੜਾ ਜ਼ੋਰ ਦਾ ਵਾਰ ਕੀਤਾ ਸੀ ਪੈਂਦੇ ਖਾਂ ਨੇ, ਬੜਾ ਬਲੀ ਸੀ, ਸੂਰਮਾ ਸੀ। ਲਗਭਗ 7 ਫੁੱਟ ਦੇ ਕਰੀਬ ਕੱਦ ਜਿਹੜਾ ਹੈ ਛੇਵੇਂ ਪਾਤਸ਼ਾਹ ਦੇ ਮੰਨਿਆ ਜਾਂਦਾ ਹੈ, ਉਹਨਾਂ ਦੇ ਕਰੀਬ ਹੀ ਇਸ ਦਾ ਕੱਦ ਸੀ। ਬਹੁਤ ਹੀ ਬਲੀ ਸੂਰਮਾ ਸੀ। ਤੇ ਜਦੋਂ ਸਾਧ ਸੰਗਤ ਜੀ ਤੀਸਰਾ ਵਾਰ ਕੀਤਾ ਤੇ ਗੁਰੂ ਮਹਾਰਾਜ ਜੀ ਨੇ ਮੰਨਿਆ ਕਿ ਇਸ ਨੇ ਵਾਰ ਹੁਣ ਬਹੁਤ ਜ਼ੋਰ ਦਾ ਕੀਤਾ ਹੈ। ਤੇ ਗੁਰੂ ਮਹਾਰਾਜ ਜੀ ਦਾ ਬਾਣੀ ਦਾ ਫਰਮਾਨ ਹੈ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਤੇ ਫਿਰ ਸੰਤ ਜਿਹੜਾ ਹੈ ਉਸ ਦਾ ਸਿਪਾਹੀ ਜਾਗ ਗਿਆ। ਗੁਰੂ ਮਹਾਰਾਜ ਜੀ ਨੇ ਇੱਕੋ ਵਾਰ ਕੀਤਾ ਤੇ ਇਤਿਹਾਸਕਾਰ ਲਿਖਦੇ ਹਨ ਕਿ ਸਣੇ ਘੋੜੇ ਤੇ ਝਟਕਾ ਦਿੱਤਾ। ਤੇ ਫਿਰ ਸਾਧ ਸੰਗਤ ਜੀ, ਐਸੇ ਸਤਿਗੁਰ ਸਨ, ਜਦੋਂ ਅਖੀਰਲੇ ਸਮੇਂ ਤੇ ਸੀ ਪੈਂਦੇ ਖਾਂ, ਉਹਦੇ ਮੁਖ ਦੇ ਉੱਪਰ ਢਾਲ ਦੇ ਨਾਲ ਛਾਂ ਕੀਤੀ, ਆਖਿਆ, ਕਲਮਾਂ ਪੜ੍ਹ ਲੈ ਆਪਣੀਆਂ। ਐਸੇ ਪਰਉਪਕਾਰੀ ਸਤਿਗੁਰ ਸਨ।
ਫਿਰ ਸਾਧ ਸੰਗਤ ਜੀ, ਕਰਤਾਰਪੁਰ ਦਾ ਜੰਗ ਕਰਕੇ ਛੇਵੇਂ ਪਾਤਸ਼ਾਹ ਜਿਹੜੇ ਹਨ, ਜਦੋਂ ਕੀਰਤਪੁਰ ਸਾਹਿਬ ਚੱਲੇ ਸਨ ਤੇ ਰਸਤੇ ਦੇ ਵਿੱਚ ਜਾਂਦੇ ਜਾਂਦੇ ਸਮੇਂ ਇਸ ਸਥਾਨ ਦੇ ਉੱਪਰ ਰੁਕੇ। ਤੇ ਇਤਿਹਾਸਕਾਰ ਲਿਖਦੇ ਹਨ ਕਿ ਦੋ ਸਿੱਖ ਵੀ ਜਿਹੜੇ ਸਨ ਗੁਰੂ ਮਹਾਰਾਜ ਜੀ ਦੇ, ਜੰਡੂ ਸਿੰਘੇ ਦੇ, ਗੁਰੂ ਮਹਾਰਾਜ ਜੀ ਦੀ ਫੌਜ ਦੇ ਵਿੱਚ ਸਨ। ਗੁਰੂ ਮਹਾਰਾਜ ਜੀ ਨੇ ਬੇਅੰਤ ਵਰ ਦਿੱਤੇ, ਇਸ ਸਥਾਨ ਦੇ ਉੱਪਰ ਦੁੱਧ ਪੁੱਤ ਮਿਲਣਗੇ, ਗੁਰਸਿੱਖੀ ਪ੍ਰਫੁੱਲਤ ਹੋਵੇਗੀ। ਤੇ ਗੁਪਤ ਸ਼ਹੀਦਾਂ ਦਾ, 96 ਕਰੋੜੀ ਸ਼ਹੀਦਾਂ ਜਿਹੜੀਆਂ ਹਨ, ਸ਼ਹੀਦੀ ਫੌਜਾਂ ਹਨ, ਉਹਨਾਂ ਦਾ ਇੱਥੇ ਪਹਿਰਾ ਰਹੇਗਾ। ਸਾਧ ਸੰਗਤ ਜੀ, ਜਿਹੜਾ ਵੀ ਪ੍ਰਾਣੀ ਸ਼ਰਧਾ ਤੇ ਭਾਵਨਾ ਦੇ ਨਾਲ ਇਹਨਾਂ ਸਥਾਨਾਂ ਦੇ ਉੱਪਰ, ਗੁਰਦੁਆਰਾ ਸ਼ਹੀਦਾਂ ਪਾਤਸ਼ਾਹੀ ਛੇਵੀਂ ਦੇ ਸਥਾਨਾਂ ਦੇ ਉੱਪਰ ਸੇਵਾ ਕਰਦਾ ਹੈ, ਮਨੋਕਾਮਨਾਵਾਂ ਜਿਹੜੀਆਂ ਹਨ, ਉਸਦੇ ਮਨ ਦੀਆਂ ਪੂਰੀਆਂ ਹੁੰਦੀਆਂ ਹਨ। ਆਪ ਜੀ ਨੇ ਦੇਖਿਆ ਹੀ ਹੈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਸੰਗਤ ਹੈ, ਜਦੋਂ ਕੋਈ ਵੀ ਸ਼ੁਭ ਮਨੋਕਾਮਨਾ ਉਸਦੀ ਗੁਰਮਤਿ ਅਨੁਸਾਰ ਪੂਰੀ ਹੁੰਦੀ ਹੈ, ਫਿਰ